ਦੋਸਤੋ, ਜੇਕਰ ਅਸੀਂ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਜਾਣਾ ਹੁੰਦਾ ਹੈ ਤਾਂ ਫਿਰ ਜਦੋਂ ਅਸੀਂ ਹਾਈਵੇ ਦੇ ਉੱਪਰ ਆਪਣੀ ਗੱਡੀ ਲੈ ਕੇ ਨਿਕਲਦੇ ਹਾਂ ਤਾਂ ਸਾਨੂੰ ਰਸਤੇ ਦੇ ਵਿੱਚ ਕੋਈ ਨਾ ਕੋਈ ਟੋਲ ਪਲਾਜ਼ਾ ਜ਼ਰੂਰ ਟੱਕਰਦਾ ਹੈ। ਕਈ ਵਾਰ ਤਾਂ ਇਸ ਤਰ੍ਹਾਂ ਹੁੰਦਾ ਹੈ ਕਿ ਸਾਨੂੰ ਆਪਣੀ ਮੰਜ਼ਿਲ ਦੇ ਉੱਪਰ ਪਹੁੰਚਣ ਦੇ ਲਈ ਕਈ ਕਈ ਟੋਲ ਪਲਾਜ਼ਿਆਂ ਦੇ ਉੱਪਰ ਟੋਲ ਟੈਕਸ ਦੇਣਾ ਪੈਂਦਾ ਹੈ, ਪਰੰਤੂ ਤੁਸੀਂ ਇਹਨਾਂ ਟੋਲ ਪਲਾਜ਼ਿਆਂ ਤੋਂ ਬਿਨਾਂ ਟੋਲ ਟੈਕਸ ਦਿੱਤਿਆਂ ਵੀ ਲੰਘ ਸਕਦੇ ਹੋ ਅਤੇ ਆਹੀ ਤਰੀਕਾ ਮੈਂ ਤੁਹਾਨੂੰ ਅੱਜ ਦੱਸਣ ਜਾ ਰਿਹਾ ਹਾਂ। ਅਤੇ ਇਸ ਵੀਡੀਓ ਦੇ ਵਿੱਚ ਦੱਸੇ ਗਏ ਤਰੀਕੇ ਦੇ ਮੁਤਾਬਕ ਜੇਕਰ ਤੁਸੀਂ ਟੋਲ ਟੈਕਸ ਬੈਰੀਅਰ ਦੇ ਕੋਲੋਂ ਲੰਘਦੇ ਹੋ ਤਾਂ ਫਿਰ ਤੁਹਾਨੂੰ ਟੋਲ ਨਹੀਂ ਦੇਣਾ ਪਵੇਗਾ। ਸਤਿ ਸ੍ਰੀ ਅਕਾਲ ਜੀ, ਬਾਈ ਜੀ ਪੰਜਾਬੀ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ avtarsinghkamboj। ਤਾਂ ਫਿਰ ਅੱਗੇ ਵਧਦੇ ਹਾਂ ਅਤੇ ਤਰੀਕਾ ਜਾਣਨ ਤੋਂ ਪਹਿਲਾਂ ਇੱਕ ਵਾਰੀ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਲਓ। ਤਾਂ ਆਓ ਫਿਰ ਦੇਖਦੇ ਹਾਂ ਕਿ ਆਖਿਰ ਸਾਨੂੰ ਕੀ ਕਰਨਾ ਪਵੇਗਾ। ਸੋ ਦੋਸਤੋ, ਜੇਕਰ ਆਪਾਂ ਕਿਤੇ ਵੀ ਜਾਣਾ ਹੈਗਾ ਤਾਂ ਉਸ ਥਾਂ ਦੀ ਆਪਾਂ ਖੋਜ ਆਪਣੇ ਗੂਗਲ ਮੈਪ ਦੇ ਵਿੱਚ ਕਰਾਂਗੇ। ਮੈਂ ਇਸ ਵਕਤ ਰੂਪਨਗਰ ਦੇ ਵਿੱਚ ਹਾਂ ਅਤੇ ਮੈਂ ਚੰਡੀਗੜ੍ਹ ਜੇਕਰ ਜਾਣਾ ਚਾਹਾਂ ਤਾਂ ਫਿਰ ਮੈਂ ਗੂਗਲ ਮੈਪ ਦੇ ਵਿੱਚ ਚੰਡੀਗੜ੍ਹ ਨੂੰ ਸਰਚ ਕਰਾਂਗਾ। ਜਦੋਂ ਮੈਂ ਚੰਡੀਗੜ੍ਹ ਨੂੰ ਸਰਚ ਕਰਦਾ ਹਾਂ ਤਾਂ ਉਸ ਤੋਂ ਬਾਅਦ ਮੇਰੇ ਗੂਗਲ ਮੈਪ ਦੇ ਵਿੱਚ ਨੀਚੇ ਡਾਇਰੈਕਸ਼ਨ ਐਂਡ ਸਟਾਰਟ the option ਬਣ ਜਾਂਦੀ ਹੈ। ਆਪਾਂ ਡਾਇਰੈਕਸ਼ਨ ਦੀ ਆਪਸ਼ਨ ਦੇ ਉੱਪਰ ਜਦੋਂ ਜਾਂਦੇ ਹਾਂ ਤਾਂ ਫਿਰ ਆਪਾਂ ਵੇਖਦੇ ਹਾਂ ਕਿ ਸਾਨੂੰ ਇੱਕ ਨੀਲੇ ਰੰਗ ਦੀ ਪੱਟੀ ਦਿਖਦੀ ਹੈ। ਇੱਕ ਪਾਸੇ ਰੂਪਨਗਰ ਦਿਖ ਰਿਹਾ, ਇੱਕ ਪਾਸੇ ਡੈਸਟੀਨੇਸ਼ਨ ਲਾਲ ਰੰਗ ਦਾ ਚੰਡੀਗੜ੍ਹ ਦਾ ਦਿਖ ਰਿਹਾ ਹੈ ਅਤੇ ਇੱਕ ਨੀਲੇ ਰੰਗ ਦੀ ਪੱਟੀ ਸੜਕ ਦਿਖ ਰਹੀ ਹੈ। ਗੂਗਲ ਮੈਪ ਸਾਨੂੰ ਦਿਖਾ ਰਿਹਾ ਕਿ ਇਸ ਸੜਕ ਤੋਂ ਤੁਸੀਂ ਚੰਡੀਗੜ੍ਹ ਜਾ ਸਕਦੇ ਹੋ ਅਤੇ ਦੱਸ ਰਿਹਾ ਕਿ ਇੱਕ ਘੰਟਾ ਅੱਠ ਮਿੰਟ ਲੱਗਣਗੇ ਅਤੇ ਪਚਵੰਜਾ ਰੁਪਏ ਦਾ ਟੋਲ ਟੈਕਸ ਲੱਗੇਗਾ ਇਸ ਰੋਡ ਦੇ ਉੱਪਰ। ਲੇਕਿਨ ਇਸ ਦੇ ਨਾਲ ਹੀ ਤੁਸੀਂ ਦੇਖੋ ਕਿ ਇੱਕ ਹੋਰ ਫਿੱਕੀ ਲਾਈਨ ਵੀ ਬਣੀ ਹੋਈ ਹੋਈ ਹੈ, ਉਸ ਦੇ ਉੱਪਰ ਲਿਖਿਆ ਹੋਇਆ ਇੱਕ ਘੰਟਾ ਦਸ ਮਿੰਟ ਲੱਗਣਗੇ ਲੇਕਿਨ ਕੋਈ ਟੋਲ ਨਹੀਂ ਲੱਗੇਗਾ। ਸੋ ਨੀਲੇ ਰੰਗ ਦੀ ਪੱਟੀ ਤੇ ਇੱਕ ਘੰਟਾ ਅੱਠ ਮਿੰਟ ਲੱਗ ਰਹੇ ਨੇ, ਅੜਤਾਲੀ ਕਿਲੋਮੀਟਰ ਦਾ ਇਹ ਸਫ਼ਰ ਹੈ ਜਿੱਥੇ ਪਚਵੰਜਾ ਰੁਪਏ ਟੋਲ ਟੈਕਸ ਲੱਗੇਗਾ। ਹੁਣ ਇਸ ਦੇ ਨਾਲ ਜਿਹੜੀ ਜਿਹੜੀ ਮੈਂ ਤੁਹਾਨੂੰ ਦੂਜੀ ਪੱਟੀ ਦੀ ਗੱਲ ਕਰ ਰਿਹਾ, ਜੇਕਰ ਆਪਾਂ ਉਸ ਦੇ ਉੱਪਰ ਕਲਿੱਕ ਕਰ ਦਈਏ ਤਾਂ ਫਿਰ ਆਪਾਂ ਨੂੰ ਇੱਕ ਘੰਟਾ ਦਸ ਮਿੰਟ ਦਾ ਰਸਤਾ ਦਿਖਾਉਂਦਾ ਹੈ ਅਤੇ ਦੱਸਦਾ ਕਿ ਕੋਈ ਟੋਲ ਨਹੀਂ ਲੱਗੇਗਾ। ਸੋ ਸਾਡੀ ਆਪਣੀ ਚੁਆਇਸ ਹੈ ਕਿ ਅਸੀਂ ਟੋਲ ਵਾਲੀ ਹੁਣ ਪੱਟੀ ਦੇ ਉੱਪਰ ਜਾਣਾ ਹੈਗਾ ਜਾਂ ਫਿਰ ਬਿਨਾਂ ਟੋਲ ਵਾਲੀ ਪੱਟੀ ਦੇ ਉੱਪਰ ਜਾਣਾ। ਸੋ ਅਸੀਂ ਇਸ ਤਰ੍ਹਾਂ ਗੂਗਲ ਮੈਪ ਦੇ ਸਹਾਰੇ ਅਸੀਂ ਬਿਨਾਂ ਟੋਲ ਵਾਲਾ ਰਾਹ ਲੱਭ ਕੇ ਅਸੀਂ ਉਸ ਰਾਹ 'ਤੇ, ਉਸ ਸੜਕ 'ਤੇ ਜਾ ਕੇ ਅਸੀਂ ਟੋਲ ਟੈਕਸ ਦੇ ਪੈਸੇ ਆਪਣੇ ਬਚਾ ਸਕਦੇ ਹਾਂ। ਦੋਸਤੋ, ਹੁਣ ਆਪਾਂ ਇੱਕ ਹੋਰ ਤਜਰਬਾ ਕਰਦੇ ਹਾਂ। ਆਪਾਂ ਚੰਡੀਗੜ੍ਹ ਦੀ ਬਜਾਏ ਹੁਣ ਲੁਧਿਆਣਾ ਚੱਲਦੇ ਹਾਂ, ਕਿਉਂਕਿ ਮੈਂ ਰੂਪਨਗਰ ਮੌਜੂਦ ਹਾਂ। ਮੈਂ ਚੰਡੀਗੜ੍ਹ ਡੈਸਟੀਨੇਸ਼ਨ ਨੂੰ ਹਟਾ ਕੇ ਮੈਂ ਆਪਣਾ ਡੈਸਟੀਨੇਸ਼ਨ ਲੁਧਿਆਣਾ ਚੁਣਨ ਲੱਗਿਆ। ਜਦੋਂ ਮੈਂ ਲੁਧਿਆਣਾ ਦੀ ਸਰਚ ਕਰਦਾ ਹਾਂ ਅਤੇ ਗੂਗਲ ਮੈਪ ਦੇ ਵਿੱਚ ਡਾਇਰੈਕਸ਼ਨ ਦੇ ਉੱਪਰ ਜਾ ਕੇ ਮੈਪ ਨੂੰ ਖੋਲ੍ਹਦਾ ਹਾਂ ਤਾਂ ਮੈਨੂੰ ਇੱਕ ਨੀਲੇ ਰੰਗ ਦੀ ਪੱਟੀ ਫੇਰ ਨਜ਼ਰ ਆਉਂਦੀ ਹੈ। ਇਸ ਦੇ ਉੱਪਰ ਲਿਖਿਆ ਹੋਇਆ ਕਿ ਇੱਕ ਘੰਟਾ ਪੱਚੀ ਮਿੰਟ ਦਾ ਰਸਤਾ ਅਤੇ ਨੜਿਨਵੇਂ ਰੁਪਈਏ ਟੋਲ ਲੱਗੇਗਾ। ਇੱਕ ਪੱਟੀ ਦੇ ਉੱਪਰ ਲਿਖਿਆ ਹੋਇਆ ਇੱਕ ਘੰਟੇ ਸਤਾਈ ਮਿੰਟ ਦਾ ਰਸਤਾ ਅਤੇ ਕੋਈ ਟੋਲ ਨਹੀਂ ਲੱਗੇਗਾ ਅਤੇ ਇੱਕ ਪੱਟੀ ਦੇ ਉੱਪਰ ਲਿਖਿਆ ਹੋਇਆ ਇੱਕ ਘੰਟੇ ਇਕੱਤੀ ਮਿੰਟ ਦਾ ਰਸਤਾ ਅਤੇ ਨੜਿਨਵੇਂ ਰੁਪਏ ਦਾ ਟੋਲ ਹੈ। ਸੋ ਮੈਨੂੰ ਤਿੰਨ ਰਾਹ ਗੂਗਲ ਮੈਪ ਇਸ ਵਕਤ ਦਿਖਾ ਰਿਹਾ ਹੈ।
ਨੀਲੇ ਰੰਗ ਦੀ ਪੱਟੀ ਜਿਹੜੀ ਗੂੜ੍ਹੀ ਦਿਖਾ ਰਿਹਾ ਹੈ, ਇਸ ਦੇ ਵਿੱਚ ਨੋ ਟੋਲ ਲਿਖਿਆ ਹੋਇਆ ਦਿਖਾ ਰਿਹਾ ਹੈ ਅਤੇ ਦੋ ਫਿੱਕੇ ਰੰਗ ਦੀਆਂ ਹੋਰ ਪੱਟੀਆਂ ਏ, ਉਹ ਦੋਵੇਂ ਟੋਲ ਟੈਕਸ ਵਾਲੀ ਪੱਟੀਆਂ ਨਜ਼ਰ ਆ ਰਹੀਆਂ ਨੇ। ਸੋ ਇਸ ਤਰ੍ਹਾਂ ਅਸੀਂ ਟੋਲ ਤੋਂ ਬਚ ਸਕਦੇ ਹਾਂ ਅਤੇ ਬਗੈਰ ਟੋਲ ਵਾਲੀ ਪੱਟੀ ਲੱਭ ਕੇ ਉਸ ਦੇ ਉੱਪਰ ਅਸੀਂ ਜਾ ਸਕਦੇ ਹਾਂ ਅਤੇ ਸੌਖੇ ਤਰੀਕੇ ਨਾਲ ਆਪਣੀ ਡੈਸਟੀਨੇਸ਼ਨ ਦੇ ਉੱਪਰ ਪਹੁੰਚ ਸਕਦੇ ਹਾਂ। ਸੋ ਇਸ ਤਰ੍ਹਾਂ ਗੂਗਲ ਮੈਪ ਦੇ ਸਹਾਰੇ ਅਸੀਂ ਕਿਤੇ ਵੀ ਘੁੰਮ ਸਕਦੇ ਹਾਂ ਅਤੇ ਸਾਡਾ ਜੇਕਰ ਅਸੀਂ ਬਿਨਾਂ ਟੋਲ ਵਾਲੀ ਪੱਟੀ ਚੁਣ ਲਵਾਂਗੇ ਤਾਂ ਸਾਡਾ ਕਿਤੇ ਵੀ ਕਿਸੇ ਪ੍ਰਕਾਰ ਦਾ ਕੋਈ ਵੀ ਟੋਲ ਨਹੀਂ ਲੱਗੇਗਾ ਅਤੇ ਅਸੀਂ ਮੁਫਤ ਦੇ ਵਿੱਚ ਆਪਣੀ ਮੰਜ਼ਿਲ ਦੇ ਉੱਪਰ ਪਹੁੰਚ ਜਾਵਾਂਗੇ। ਸੋ ਉਮੀਦ ਕਰਦਾ ਹਾਂ ਕਿ ਤੁਹਾਨੂੰ ਇਹ ਤਰੀਕਾ ਅਤੇ ਵੀਡੀਓ ਪਸੰਦ ਆਈ ਹੋਵੇਗੀ ਅਤੇ ਤੁਸੀਂ ਹੁਣ ਤੱਕ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕੀਤਾ ਹੋਵੇਗਾ। ਅਤੇ ਜੇਕਰ ਤੁਸੀਂ BAI G PUNJABI ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ BAI G PUNJABI channel ਨੂੰ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰੋ। ਧੰਨਵਾਦ ਦੋਸਤੋ, ਫਿਰ ਮਿਲਾਂਗੇ ਕਿਸੇ ਹੋਰ ਜਾਣਕਾਰੀ ਦੇ ਨਾਲ। ਸਤਿ ਸ੍ਰੀ ਅਕਾਲ ਜੀ।